ਹਾਂਜੀ ਅੱਜ ਫਤਿਹ ਸਿੰਘ ਕਲੋਨੀ ਜਿਹੜੀ ਦੁਕਾਨ ਦੇ ਵਿੱਚ ਚੋਰੀ ਆ ਤੁਸੀਂ ਮੌਕੇ ਤੇ ਪਹੁੰਚੇ ਹੋ ਤੇ ਉਧਰ ਦੁਕਾਨਦਾਰ ਦਾ ਕਹਿਣਾ ਕਿ ਲਗਾਤਾਰ ਤੀਜੀ ਵਾਰੀ ਉਸ ਦੁਕਾਨ ਤੋਂ ਚੋਰੀ ਹੋਈ ਇਹ ਜੀ ਅਨੁਣ ਇਹਨਾਂ ਨੇ ਦੱਸਿਆ ਮੁਹੱਲੇ ਵਾਲਿਆਂ ਰਾਤ ਜਿਹੜੀ ਬੀਤੀ ਰਾਤ ਜਿਹੜੀ ਆ ਕਿ ਮਨੀ ਸੰਨ ਜਸਪੀਰ ਸਿੰਘ ਗਲੀ ਨੰਬਰ 29 ਫਤਿਹ ਸਿੰਘ ਕਲੋਨੀ ਬੀਤੀ ਰਾਤ ਇਹ ਦੁਕਾਨ 'ਚ ਦੋ ਨੌਜਵਾਨ ਅਣਪਛਾਤੇਆ ਵੱਲੋਂ ਦੁਕਾਨ ਦਾ ਬਾਹਰ ਸ਼ਟਰ ਤੋੜ ਕੇ ਤੇ ਬਾਕੀ ਇਹਨਾਂ ਦਾ ਜਿਹੜਾ ਬਚਿਆ ਗਿਆ ਉਹਦੇ ਵਿੱਚ ਕੋਈ ਸਮਾਨ ਤੇ ਇਹਨਾਂ ਦਾ ਚੋਰੀ ਨਹੀਂ ਹੋਇਆ ਪਰ ਇਹਨਾਂ ਨੇ ਕਿਹਾ ਵੀ ਗੱਲੇ ਦੇ ਵਿੱਚੋਂ ਜਿਹੜੇ 30000 ਰੁਪਇਆ ਲੈ ਕੇ ਚਲੇ ਗਏ ਆ ਇਹ ਸਬੰਧੀ ਜਿਹੜੀ ਆ ਐਫ ਆਈ ਆਰ ਅਣਪਛਾਤੇ ਤੇ ਦਰਜ ਕੀਤੀ ਜਾਏਗੀ ਤੇ ਕੈਮਰੇ ਖੰਘਾ ਲਿਆ ਹੁਣ ਜਾਣਗੇ ਤੇ ਜਲਦੀ ਜਲਦੀ ਗ੍ਰਿਫਤਾਰ ਕਰਕੇ ਤੇ ਇਹਨਾਂ ਦੇ ਕਾਰਵਾਈ ਕੀਤੀ ਜਾਏ। ਹਾਂ ਲਗਾਤਾਰ ਤੀਜੀਵਾਂ ਚੋਰੀ ਹੋ ਰਹੀ ਹੈ ਇਲਾਕੇ ਦੇ ਵਿੱਚ ਰਾਤ ਨੂੰ ਪੀਸੀਆਰ ਵੀ ਉਹਨਾਂ ਦਾ ਕਹਿਣਾ ਹੈ ਕਿ ਨਹੀਂ ਆਉਂਦੀ ਗਸ਼ਤ ਨਹੀਂ ਹੋ ਰਹੀ ਹੈ ਜੀ ਤਾਂ ਜਿਹੜੇ ਚੋਰਾਂ ਨੂੰ ਇਲਾਕੇ ਦੇ ਵਿੱਚ ਹੋਰ ਵੀ ਕਾਫੀ ਚੋਰੀਆਂ ਪਿਛਲੇ ਸਮੇਂ ਚ ਹੋਈਆਂ ਨੇ ਲਗਾਤਾਰ ਇਹਦੇ ਵਾਅਦੇ ਹੁੰਦੇ ਜਾ ਰਹੇ। ਵੇਖੋ ਜੀ ਜਿਹੜੀ ਸਾਡੀ ਚੌਕੀ ਵੱਲੋਂ ਜਿਹੜੀ ਡੇਲੀ ਗਸ਼ਤ ਚੱਲਦੀ ਹੈ ਇਲਾਕਾ ਵੀ ਸਾਡੇ ਕੋਲ ਕਾਫੀ ਆ ਅਸੀਂ ਰਾਤ ਭਰ ਹੂਟਰ ਵੀ ਮਾਰਦੇ ਆ ਤੇ ਸਾਰੇ ਇਲਾਕੇ ਚ ਗਸ਼ਤ ਵੀ ਕਰਦੇ ਆ। ਦਾ ਲੈਣਾ ਹੈ ਕਿ ਉਹਦਾ ਸਮਾਨ ਤਾਂ ਜੁਰਮਾਨਾ 5000 ਰੁਪਏ ਮੰਗਦੇ ਸਨ ਤੇ ਪਰ ਪੁਲਿਸ ਨੂੰ ਕੰਪਲੀਟ ਕੀਤੀ ਜੀ ਲਗਾਤਾਰ ਘੰਟੇ ਬਾਅਦ ਜਿਹੜੇ ਕਿ ਪੁਲਿਸ ਨਹੀਂ ਜੀ ਨਹੀਂ ਅਸੀਂ ਜਦੋਂ ਜਦੋਂ ਸਾਨੂੰ ਫੋਨ ਗਿਆ ਉਸੇ ਵੇਲੇ ਆ ਗਏ ਬਿਲਕੁਲ ਦੇਰੀ ਨਹੀਂ ਕੀਤੀ ਜਾਂਦੀ ਪੁਲਿਸ ਸੀਸੀਟੀਵੀ ਵੀਡੀਓ ਨਾਲ ਕੋਈ ਆਹ ਜੇ ਸਾਹਮਣੇ ਸੀਸੀਟੀਵੀ ਆ ਉਹਦੇ ਵਿੱਚ ਦੋ ਨੌਜਵਾਨ ਆਉਂਦੇ ਨੇ ਮੂੰਹ ਬੱਦੇ ਹੋਏ ਉਹਨਾਂ ਨੇ ਤੇ ਉਹ ਜਿਹੜਾ ਇਹਨਾਂ ਦਾ ਦੁਕਾਨ ਦਾ ਸ਼ਟਰ ਖੋਲ ਕੇ ਅੰਦਰ ਵੜਦੇ ਆ ਪਰ ਇਹਨਾਂ ਸਮਾਨ ਕੋਈ ਨਹੀਂ ਗਿਆ ਬਾਕੀ ਇਹਨਾਂ ਕਹਿ ਵੀ ਅੰਦਰ ਵੜ ਕੇ ਜਿਹੜਾ 30000 ਰੁਪਏ ਸਾਡਾ ਚੋਰੀ ਕਰ ਲੈ ਕੇ ਲੈ ਗਏ ਔਰ ਇਸ ਬਾਰੇ ਜਲਦੀ ਜਲਦੀ ਇਹਨਾਂ CCTV ਵੇਖ ਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜੇ ਹਾਂਜੀ ਕੀ ਨਾਮ ਹੈ ਤੁਹਾਡਾ ਮਨੀ ਸਿੰਘ ਭਾਜੀ ਇਹ ਕਿਹੜਾ ਇਲਾਕਾ ਹੈ ਫਤਿਹ ਸਿੰਘ ਕਲੋਨੀ ਕੀ ਗੱਲਬਾਤ ਕੀ ਹੋਈ ਭਾਜੀ ਲਗਾਤਾਰ ਤਿੰਨ ਵਾਰੀ ਚੋਰੀ ਹੋਉਂਦੀ ਹੈ ਇਸ ਦੁਕਾਨ ਤੇ ਹੋਣ ਰਾਤੀ ਆਪਣੀ ਚੋਰੀ ਹੋਈ ਹੈ 4 ਵਜੇ ਤੇ ਕੁਝ ਮਿੰਟ ਦੇ ਤੇ ਪ੍ਰੋਪਰ ਸਾਰੀ ਤਿੰਨ ਵਾਰੀ ਇਹ ਪੁਲਿਸ ਨੂੰ ਕੰਪਲੀਟ ਦਿੱਤੀ ਹੈ ਕੋਈ ਸੁਣਵਾਈ ਨਹੀਂ ਹੈ ਕਿਸੇ ਗੱਲ ਦੀ ਵੀ ਕਿੰਨਾ ਟਾਈਮ ਹੋ ਗਿਆ ਵਾ ਤੁਹਾਡੇ ਸਾਹਮਣੇ ਹਜੇ ਤੱਕ ਕੋਈ ਵੀ ਨਹੀਂ ਆਇਆ ਜੀ ਆ ਪਹਿਲਾ ਜਦੋਂ ਚੋਰੀ ਹੋਈ ਸੀ ਉਦੋਂ ਕੀ ਚੋਰੀ ਕੀਤਾ ਕਿੰਨੇ ਜانے ਸੀ ਉਸ ਦਿਨ ਉਦੋਂ ਪਾਜੀ 3 ਜਨੇ ਸੀ ਉਸ ਤੋਂ ਬਾਅਦ ਹੋਈ ਹੈ ਚੋਰੀ ਉਦੋਂ ਬੈਟਰੀ ਤੇ ਆਏ ਆਦੋਂ ਪਾਪਾ ਜੀ ਇਕੱਲੇ ਸੀ ਦੁਕਾਨ ਤੇ ਤੇ ਉਦੋਂ ਬੈਟਰੀ ਚੁੱਕ ਕੇ ਲੈ ਗਏ ਹੁਣ 2 ਜਨੇ ਰਾਤ ਹੀ ਆਏ ਆ ਸਾਰਾ ਸਮਾਨ ਗੱਲਾ ਪ੍ਰੋਪਰ ਸਾਰਾ ਖੋਲ ਕੇ ਤੇ ਪੈਸੇ ਕੱਢ ਕੇ ਲੈ ਕੇ ਗਏ ਨੇ ਕਿੰਨੇ ਪੈਸੇ ਜੀ ਕਟਗਰ ਸਾਈ 30 ਹਜ਼ਾਰ ਰੁਪਿਆ ਗਾਹੇ ਗੱਲੇ ਚ ਆਪ ਕਿੰਨੇ ਵਜੇ ਦਾ ਸਮਾਂ ਸੀ 4 ਵਜੇ ਦਾ ਸੀ ਕਿੰਨੇ ਜانے ਸੀ ਦੋ ਜਨੇ ਸੀ ਜੀ ਤੇ ਕੀ ਕੀ ਸਮਾਨ ਅੰਦਰ ਚੋਰੀ ਕੀਤਾ ਸਵਾਰੀ ਦੁਕਾਨ ਖਲੇ ਰਹੀ ਹੈ ਜੀ ਅੰਦਰੋਂ ਪ੍ਰੋਪਰ ਸਮਾਨ ਕੱਢਿਆ ਹੀ ਬਾਹਰ ਕੁਝ ਮਹੱਲੇਦਾਰਾਂ ਨੇ ਵੇਖ ਕੇ ਵਾਜਾ ਮਾਰੀਆਂ ਤੇ ਕੁਝ ਛੜਦੇ ਆ ਭਜੇ ਨੇ ਵੀਡੀਓ ਤੇ ਪਰ ਉੱਪਰ ਜਿਹੜੀ ਇਹਨਾਂ ਦੀ ਦੁਕਾਨ ਦੀ ਪੂਰਾ ਅੰਦਰੋਂ ਖਲੇੜਾ ਪਾਇਆ ਹੋਆ ਹੈ ਅੰਦਰੋਂ ਛੜਕ ਟਿਕਣਾ ਤੇ ਹਰ ਇੱਕ ਸਮਾਨ ਖੇੜ ਹੋ ਰੂਗੀ ਤਾਂ ਅੱਜ ਅੰਦਰ ਤੇ ਇੰਨੀ ਆਪਾਂ ਵੇਖਦੇ ਪਏ ਆ ਦਿੱਲੀਵਾਲੀ ਲੋਕਾਂ ਦੇ ਚੋਰਾਂ ਦੀ ਹੋ ਗਈ ਹੈ ਤੇ ਇਹ ਹੁੰਦਾ ਕੀ ਪਿਆ ਵਾ ਇਸ ਇਲਾਕੇ ਜੇ ਸੁਧਾਰ ਕਿਉਂ ਨਹੀਂ ਹੁੰਦਾ ਪਿਆ ਤਿੰਨ ਵਰੀ ਵਾਰਦਾ ਤਾਂ ਹੋ ਚੁੱਕੀ ਅੱਜ ਮੈਂ ਆ ਕਾਨੂੰ ਕਿਸੇ ਹੋੜ ਕਿਸੇ ਨਾਲ ਨਹੀਂ ਹੋ ਸਕਦਾ ਹੁੰਦੀਆਂ ਵੀ ਚੋਰੀਆਂ ਲਾ ਕੇ ਜੀ ਹੁੰਦੀਆਂ ਮਿਆ ਪ੍ਰਸ਼ਾਸਨ ਕਹਿੰਦੇ ਆ ਜੀ ਅਸੀਂ ਪੂਰੀ ਕਰਦੇ ਪਏ ਆ ਲੋਕਾਂ ਦੀ ਪੂਰੀ ਪ੍ਰਵੇਸ਼ ਕਰਦੇ ਪਏ ਆ ਕੀ ਕਰਦੇ ਪਏ ਕੁਝ ਵੀ ਨਹੀਂ ਕਰਦੇ ਪਏ ਕਿੰਨੇ ਪੈਸੇ ਚੋਰੀ ਹੋ ਜਾਂਦੇ ਨੇ 30000 ਰੁਪਏ ਜੇ ਤੇ 30000 ਰੁਪਏ ਮਿਹਨਤ ਲਾਣ ਕਿੰਨੇ ਮਹੀਨੇ ਲੱਗ ਜਾਂਦੇ ਬੰਦੇ ਨੂੰ ਇਹ ਕੋਈ ਐਸ ਆਵਾ ਕੋਈ 10 ਰੁਪਏ ਜਾਂ 20 ਰੁਪਏ ਹੈਗੇ ਨੇ 30000 ਰੁਪਏ ਬੰਦਾ ਮਿਹਨਤ ਕਰਦਾ ਮਰ ਦਿੰਦਾ ਸਾਰੇ ਹੀ ਹੈਰੀ ਕੋਈ ਉਹ ਲਟਕੇ ਲਾ ਜਾਂਦਾ ਵਾ ਕੁਛ ਵੀ ਹੋ ਜਾਂਦਾ ਵਾ ਕੀ ਕਰੀਏ ਬੰਦਾ ਇਸ ਕਲੋਨੀ ਚ ਕੀ ਬਣੂਗਾ ਜੇ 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 ਤੁਹਾਡੀ ਦੁਕਾਨ ਨੂੰ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਕੋਈ ਸੁਣਵਾਈ ਨਹੀਂ ਹੋ ਰਹੀ ਕੋਈ ਐਕਸ਼ਨ ਨਹੀਂ ਆਇਆ ਹਾਲ ਤੱਕ ਸਰ ਕੁਛ ਵੀ ਨਹੀਂ ਪਤਾ ਲੱਗ ਰਿਹਾ ਸਰ ਕੀ ਚੱਲ ਰਿਹਾ ਕੁਛ ਵੀ ਨਹੀਂ ਪਤਾ ਲੱਗ ਰਿਹਾ ਸਰ ਤਿੰਨ ਵਾਰੀ ਲਗਾਤਾਰ ਹੋਈ ਤਿੰਨ ਕਿੰਨਾ ਸਮਾਂ ਹੋ ਗਿਆ ਪੁਲਿਸ ਨੂੰ ਕੰਪਲੇਨ 30 ਸਾਰੀ ਘੰਟਾ ਹੋ ਗਿਆ ਉਹਨਾਂ ਨਾਲ ਅਜੇ ਤੱਕ ਨਹੀਂ ਆਈ ਅਜੇ ਤੱਕ ਨਹੀਂ ਆਈ ਪੁਲਿਸ ਕੀ ਇਨਸਾਫ ਦੀ ਗੱਲ ਇਨਸਾਫ ਦੀ ਗੱਲ ਹੈ ਇਨਸਾਫ ਮਿਲਣਾ ਚਾਹੀਦਾ ਵਾ ਕਿਸੇ ਤਿੰਨ ਵਾਰੀ ਅੱਗੇ ਫੇਰ ਕੁਝ ਹੋ ਸਕਦਾ ਵਾ ਐਦਾਂ ਦੇ ਕੱਲ ਨੂੰ ਕੋਈ ਬ